24 ਦੇ ਵਿੱਚ ਆ ਇਲੈਕਸ਼ਨ ਹੋਣ ਵਾਲਾ ਪ੍ਰਾਈਮ ਮਿਨਿਸਟਰ ਦਾ, ਇਹ ਆਖਰੀ ਇਲੈਕਸ਼ਨ ਆ।
ਹਾਂ, ਇਹ ਆਪਾਂ ਪਹਿਲਾਂ ਕੀਤੀ ਬਿਲਕੁਲ, ਬਿਲਕੁਲ।
ਇਹ ਮੈਂ ਗੱਲ ਕੀਤੀ ਸੀ ਨਾ ਆਪਾਂ, ਚਲੋ। ਇਹ ਗੱਲ ਜੇ ਆਪਾਂ ਕਿਸੇ ਨੂੰ ਹੁਣ ਇੱਥੇ ਜੇ ਗੱਲ ਕਰਾਂਗੇ ਤਾਂ ਬਹੁਤ ਲੰਮੀ ਗੱਲ ਆ ਵੀ ਕਿਵੇਂ ਆਖਰੀ ਹੋਣ ਵਾਲਾ। ਚਲ ਆਪਾਂ ਮੋਟੀ ਮੋਟੀ ਗੱਲ ਦੱਸਦਾ ਕੀ ਹਿਸਾਬ ਕਿਤਾਬ ਆ, ਆਪਾਂ ਨੂੰ ਤਾਂ ਆਪਦੇ ਫਿਕਰ ਕਰਨੀ ਚਾਹੀਦੀ ਹੈ ਅੱਜ ਦੇ ਸਮੇਂ ਦੀ।
ਬਿਲਕੁਲ।
ਪ੍ਰਾਈਮ ਮਿਨਿਸਟਰ 2024 ਚ ਇਹ ਵੀ ਆਖਰੀ ਇਲੈਕਸ਼ਨ ਹੋਣ ਵਾਲਾ ਤੇ ਪੰਜਾਬ ਦਾ ਵੀ 2022 ਦੇ ਵਿੱਚ ਬਣੀ ਆ ਆਮ ਆਦਮੀ ਪਾਰਟੀ।
ਹਾਂ।
2027 ਤੱਕ 3 ਸਾਲ ਇਹਦੇ ਰਹਿ ਗਏ ਤਕਰੀਬਨ ਜੇ।
ਬਿਲਕੁਲ।
ਇਹ ਵੀ ਇਹਦਾ ਆਖਰੀ ਆ। ਅੱਛਾ। ਇਹ ਤੋਂ ਬਾਅਦ ਖਾਲਸਾ ਖੁਦ ਆਪਦੀ ਕਮਾਂਡ ਆਪ ਸੰਭਾਲੂਗਾ ਪੰਜਾਬ ਦੀ ਵੀ। ਇਹਨੇ ਆਤੰਕ ਹੀ ਬਹੁਤ ਵਧਾ ਦੇਣਾ। ਉਹ ਖਾਲਸੇ ਨੇ ਸੰਭਾਲਣਾ, ਉਹ ਸਮਾਂ ਵੀ ਆਉਣਾ। ਇਹ ਗੱਲ ਅਸੀਂ ਸਮਝਦੇ ਹਾਂ, ਪਤਾ ਇਹ ਚੀਜ਼ ਦਾ ਜਿਹੜੇ ਬੰਦਿਆਂ ਨੂੰ ਜਾਣਕਾਰੀ ਹੈਗੀ ਆ ਜਾਂ ਇਹ ਚੀਜ਼ ਹੋਣੀ ਹੋਣੀ ਆ।
ਹਾਂ, ਵੀ ਆਉਣਾ ਹੀ ਹੋਣਾ।
ਇਹ 27 ਤੋਂ ਬਾਅਦ ਹੋ ਜਾਣਾ, ਕੋਈ ਬੜਾ ਲੰਮਾ ਟਾਈਮ ਨਹੀਂਗਾ।
ਓਕੇ।
ਕਿਉਂਕਿ ਇਹ ਹਰਕਤਾਂ ਹੀ ਇਹੋ ਜਿਹੀਆਂ ਉਤਰੇ ਆਏ ਨਾ ਕਰਨ ਤੇ ਆ ਗਿਆ। ਜਿਹੜਾ ਗੁਰਦੁਆਰਿਆਂ ਦੇ ਵਿੱਚ ਹਮਲਾ ਤੜਕੇ ਜਾ ਕੇ 4 ਵਜੇ ਵੜ ਜਾਣਾ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਸੀ। ਜਿਵੇਂ ਆਪਾਂ ਉਦਣ ਗੱਲ ਕਰਦੇ ਸੀ ਵੀ ਕਹਿਣਾ ਤੁਹਾਡੇ ਗੁਰਦੁਆਰੇ ਢਾਹ ਦਿਆਂਗੇ, ਕੋਈ ਮਾੜਾ ਮੋਟਾ ਬਿਆਨ ਨਹੀਂਗਾ।
ਬਿਆਨ ਨਹੀਂ ਸੀ।
ਅੱਛਾ, ਅਸੀਂ ਗੱਲ ਕਰਦੇ ਹਾਂ, ਚੱਲ ਜੋ ਸਮਾਂ ਆਉਣਾ ਉਹ ਤਾਂ ਆਉਣਾ ਹੀ ਆਉਣਾ, ਜੋ ਆਉਣ ਵਾਲਾ ਭਵਿੱਖ ਆ ਜਾਂ ਅਕਾਲ ਪੁਰਖ ਵੱਲੋਂ ਆ, ਜੋ ਵੀ ਆ। ਅਸੀਂ ਅੱਜ ਦੇ ਸਮੇਂ ਦੀ ਮੈਂ ਗੱਲ ਕਰਦਾ ਹੁੰਨਾ, ਸੋਚਦਾ ਹੁੰਨਾ ਵੀ ਜਿਹੜਾ ਪੰਜਾਬ ਆ ਨਾ ਸਾਡਾ, ਇਹ ਹਰ ਲੈਵਲ ਤੇ ਹਾਰ ਚੁੱਕਿਆ।
ਬਿਲਕੁਲ।
ਅੱਜ ਵੀ ਹਾਰ ਚੁੱਕਿਆ। ਤੇ ਹਰਾਉਣ ਵਾਲੇ ਕੌਣ ਆ ਇਹਨੂੰ? ਪੰਜਾਬ ਦੀ ਲੀਡਰਸ਼ਿਪ। ਲੀਡਰਾਂ ਨੇ ਹਰਾਇਆ ਪੰਜਾਬ ਨੂੰ। ਪੰਜਾਬ ਵੱਲੋਂ ਲੱਗੇ ਸੁਪਰੀਮ ਕੋਰਟ ਦੇ ਕੇਸ ਇੱਕ ਵੀ ਨਹੀਂ ਪੰਜਾਬ ਜਿੱਤਿਆ। 1984 ਦੇ ਵਿੱਚ ਹੋਏ ਦੰਗੇ ਜਦੋਂ ਹੁੰਦੇ ਆ, ਧੱਕਾ ਹੁੰਦਾ, ਕਿੰਨੀਆਂ ਪਟੀਸ਼ਨਾਂ ਪਾਈਆਂ, ਕਿੰਨੇ ਕੇਸ ਪਾਏ, ਇੱਕ ਵੀ ਨਹੀਂ ਜਿੱਤਿਆ, ਸੱਜਣ ਕੁਮਾਰ ਹੋਰੀਂ ਬਰੀ ਕਰਤੇ।
ਬਿਲਕੁਲ।
ਭਾਖੜਾ ਡੈਮ ਤੇ ਕਬਜ਼ਾ ਉਹਨਾਂ ਦਾ ਆਪਦਾ ਕਰ ਲਿਆ ਉਹਨਾਂ ਨੇ, ਉੱਤੇ ਕਾਬਜ਼ ਹੋ ਗਏ, ਆ ਕੇ ਬੈਠ ਗਏ। ਸਕੂਲਾਂ ਤੱਕ ਤੁਹਾਡੇ ਕਾਬਜ਼ ਆ। ਅੱਜ ਪੰਜਾਬ ਹਾਰ ਚੁੱਕਿਆ। ਹਰਾਉਣ ਵਾਲਾ ਕੌਣ ਆ? ਪੰਜਾਬ ਦੀ ਲੀਡਰਸ਼ਿਪ। ਸਾਡੇ ਲੋਕਾਂ ਦੀਆਂ ਬੁੱਧੀਆਂ ਨੂੰ ਪਤਾ ਨਹੀਂ ਕੀ ਹੋ ਜਾਂਦਾ, ਉਹੀ ਫਿਰ ਜੁੱਤੀ ਦੇ ਚੱਟ ਯਾਰ ਹੋ ਗਏ ਨਾ।
ਹਾਂ।
ਉੱਪਰ ਤੁਹਾਡੇ ਬੈਠੇ ਆ ਕਾਂਗਰਸੀ, ਭਾਜਪਾ, ਹਿੰਦੂਤਵਾ ਵੀ ਬੈਠਾ ਨਾ ਇਹ।
ਬਿਲਕੁਲ।
ਸ਼ੈਤਾਨ ਲੋਕ ਬੈਠੇ ਆ। ਥੱਲੇ ਵੇਖੋ ਤੁਹਾਡੀਆਂ ਜਿਹੜੀਆਂ ਖੇਤਰੀ ਪਾਰਟੀਆਂ ਦੇ ਵਿੱਚੋਂ ਕਿਹੜੀਆਂ ਆਉਂਦੀਆਂ ਸੀਗੀਆਂ। ਖੇਤਰੀ, ਚਲੋ ਇਹ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਸੀ, ਪਰ ਪੰਜਾਬ ਲੈਵਲ ਤੇ ਪਾਰਟੀਆਂ ਕਿਹੜੀਆਂ ਆਉਂਦੀਆਂ? ਕਾਂਗਰਸ, ਅਕਾਲੀ ਦਲ, ਭਾਜਪਾ ਤੇ ਆਹ ਹੁਣ ਚੁਣਨ ਵਾਲੀ ਪਾਰਟੀ ਆਮ ਆਦਮੀ ਪਾਰਟੀ। ਇਹ ਤੁਹਾਡਾ 2024 ਤੋਂ ਬਾਅਦ ਜਲੂਸ ਵੇਖੀਂ ਕੀ ਕੱਢਦੀ। ਸਾਡੇ ਗਦਰ ਮੋਢੀ ਉੱਠੇ, ਗਦਰ ਪਾਰਟੀ ਉੱਠੀ, ਮੁੱਢ ਉੱਠਦੀ ਆ। ਸ਼ਹੀਦ ਕਰਤਾਰ ਸਿੰਘ ਸਰਾਭਾ, ਅਣਖੀ ਯੋਧਾ, ਭਗਤ ਸਿੰਘ, ਸਾਡੇ ਗਦਰੀ ਬਾਬੇ ਜਿੰਨੇ ਵੀ ਉੱਠੇ ਆ, ਕੀ ਸੁਪਨਾ ਸੀਗਾ? ਅਸੀਂ ਆਪਦੀ ਤਕਦੀਰ ਆਪ ਲਿਖਾਂਗੇ। ਲਿਖੀ ਗਈ ਆਪਣੀ ਤਕਦੀਰ ਆਪਦੀ?
ਨਾ।
ਉਹ ਚਿੱਟੇ ਚਿਹਰੇ ਚਲੇ ਗਏ ਇੱਥੋਂ, ਕਾਲੇ ਗੋਰੇ ਆ ਕੇ ਬੈਠ ਗਏ ਕੁਰਸੀਆਂ ਤੇ। ਉਹੀ ਅਹੁਦੇ, ਉਹੀ ਪੋਜੀਸ਼ਨਾਂ, ਉਹੀ ਉਹਨਾਂ ਦਾ ਸਾਰਾ ਕੁਝ ਖਿਲਾਰਿਆ। ਐਗਰੀਮੈਂਟ ਤੋਂ ਤਹਿਤ ਤੁਹਾਡੀ ਜ਼ਿੰਦਗੀ ਗੁਲਾਮ ਬਣਾਈ ਗਈ। ਅਸੀਂ ਇਹ ਗੱਲ ਕਹਿੰਦੇ ਆ, ਜਿਹੜੇ ਬੰਦੇ ਉੱਠਦੇ ਆ ਵੀ ਅਸੀਂ ਆਪਦੀ ਤਕਦੀਰ ਲਿਖਾਂਗੇ, ਤਕਦੀਰ ਸਾਡੀ ਲਿਖੀ ਕਿਉਂ ਨਹੀਂ ਗਈ? ਤਕਦੀਰ ਪਤਾ ਕਿਉਂ ਨਹੀਂ ਲਿਖੀ ਗਈ? ਜਿਹੜੇ ਮੁੱਢ ਉੱਠੇ, ਉਹਨਾਂ ਨੇ ਸਿਸਟਮ ਨੂੰ ਵੰਗਾਰਿਆ।
ਲੋਕ ਇਕੱਠੇ ਹੋਏ, ਪਰ ਲੋਕਾਂ ਨੇ ਸਾਥ ਨਹੀਂ ਦਿੱਤਾ। ਇਹ ਸਾਡੀਆਂ ਮਰੀਆਂ ਜ਼ਮੀਰਾਂ ਨੇ ਸਾਥ ਨਹੀਂ ਦਿੱਤਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਉੱਠੇ ਆ, ਦੱਸਿਆ ਉਹਨਾਂ ਨੇ ਵੀ ਕੀ ਸਿੱਖ ਕੌਮ ਹੈਗੀ। ਉਹ ਬਹੁਤ ਸਾਡੇ ਕਾਲਾ ਦੌਰ ਵੇਖੋ, ਕਹੀ ਜਾਂਦੇ ਬੇਵਕੂਫ ਲੋਕ, ਉਹ ਕਾਲਾ ਦੌਰ ਸੀ।
ਹਾਂ, ਸਹੀ ਗੱਲ ਆ।
ਉਹਦਾ ਅਸੀਂ ਜਗਤ ਨੂੰ ਦੱਸਿਆ ਵੀ ਸਿੱਖ ਕੌਮ ਜਿਉਂਦੀ ਆ। ਉੱਠੇ ਆ ਮਗਰ? ਨਹੀਂ ਉੱਠੇ। ਅਸੀਂ ਆਪਦੀਆਂ ਤਕਦੀਰਾਂ ਲਿਖਣੀਆਂ, ਤੁਹਾਡੇ ਤੇ ਕਾਬਜ ਵੇਖੋ ਕੌਣ ਆ। ਇਹ ਤਾਂ ਗੱਲ ਹੀ ਅੱਖਾਂ ਅੱਖਾਂ ਦੇ ਸਾਹਮਣੇ ਤੁਹਾਡੇ ਵਾਪਰੀ ਜਾਂਦੇ। ਇਹ ਗੱਲ ਨੂੰ ਤਾਂ ਮਾੜਾ ਸਮਝਣ ਦੀ ਕੋਸ਼ਿਸ਼ ਕਰੋ ਵੀ ਅਸੀਂ ਅੱਜ ਲੈਵਲ ਤੇ ਆਪਾਂ ਹਾਰੇ ਆ, ਪੰਜਾਬ ਲੈਵਲ ਤੇ, ਤੇ ਸਾਡੇ ਤੇ ਕਾਬਜ ਕੌਣ ਆ? ਜਿਨ੍ਹਾਂ ਦੀ ਅਸੀਂ ਰੱਖਿਆ ਕਰਦੇ ਰਹੇ। ਅੱਜ ਉਹ ਕਹਿੰਦੇ ਆ ਇਹ ਧਰਮ ਸਾਡੀ ਰੱਖਿਆ ਵਾਸਤੇ ਬਣਿਆ ਵਿਆ। ਕਰੀ ਚੱਲੋ ਗੁਲਾਮੀਆਂ ਅਹੁਦੇ ਦੀਆਂ ਭੁੱਖਾਂ 'ਚ।
ਬਿਲਕੁਲ।
ਸਾਡੇ ਦਲਾਂ ਦੇ ਬੰਦੇ ਮੋਢੀ ਸਰਕਾਰ ਦੇ ਹੱਕ 'ਚ ਖੜੇ ਆ। ਨਹੀਂ 4 ਵਜੇ ਆ ਕੇ ਤੜਕੇ ਗੁਰਦੁਆਰਾ ਸਾਹਿਬ 'ਚ ਪੁਲਿਸ ਰੇਡ ਕਰ ਜੇ।
ਹਾਂ, ਸਹੀ ਗੱਲ।
ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਣ ਵਾਲਾ ਤੇ ਸਵੇਰ 4 ਵਜੇ ਆ ਕੇ ਪੁਲਿਸ ਰੇਡ ਕਰ ਜੇ ਗੁਰਦੁਆਰੇ ਦੇ ਵਿੱਚ।
ਬਿਲਕੁਲ।
2024 ਦੇ ਇਲੈਕਸ਼ਨ ਤੱਕ ਇਹ ਸ਼ਾਂਤ ਆ। 2024 ਤੋਂ ਬਾਅਦ ਕੀ ਇਹ ਕਰਨਗੇ, ਤੁਸੀਂ ਆਪ ਦੇਖ ਲੈਣਾ ਇਹ ਕੀ ਕਰਨਗੇ। ਤੁਸੀਂ ਉਦੋਂ ਸੋਚੋਗੇ ਵੀ ਕੀ ਨਹੀਂ ਕਰਨਗੇ।
ਹਾਂ, ਵੀ ਕੀ ਨਹੀਂ ਕਰਨਾ।
ਜਿਹੜਾ ਅੱਜ ਜਗਤਾਰ ਸਿੰਘ ਹਵਾਰਾ ਜੀ ਦਾ ਕੇਸ ਬਰੀ ਦੀ ਗੱਲ ਚੱਲੀ ਆ ਨਾ, ਇਹ ਸਿੱਖ ਕੌਮ ਨੂੰ ਇੱਕ ਟਿਕਾਉਣ ਲਈ ਆ, ਕੁਛ ਤੁਪਕੇ ਨੂੰ ਟਿਕਾਉਣ ਲਈ ਵੀ ਬਰੀ ਹੋ ਗਿਆ, ਕੋਈ ਨਹੀਂ।
ਸਹੀ ਗੱਲ ਆ ਤੇਰੀ।
ਅਸੀਂ ਇਕੱਠੇ ਹੀ ਨਹੀਂ ਹੁੰਦੇ। ਉਹ ਬਾਬਾ ਮਾਨ ਸਿੰਘ ਆ, ਉਹ ਆ ਕੇ ਬੈਠਾ, ਕਿਸਾਨੀ ਅੰਦੋਲਨ ਹੁੰਦਾ ਸਭ ਤੋਂ ਮੋਹਰੀ ਉਹ ਸੀ। ਘੋੜਿਆਂ ਦੇ ਫੌਜ ਹੋ ਜਾਂਦੀ, ਨਿਹੰਗ ਸਿੰਘ ਫੌਜ ਤਾਂ ਮੂਹਰੇ ਲੱਗਦੀ ਆ। ਅਸੀਂ ਕਿਉਂ ਨਹੀਂ ਇਕੱਠੇ ਹੁੰਦੇ ਵੀ? ਅਸੀਂ ਆਪਦੀ ਤਕਦੀਰ ਤਾਂ ਨਹੀਂ ਲਿਖ ਸਕੇ, ਅਸੀਂ ਇਕੱਠੇ ਹੀ ਨਹੀਂ ਹੁੰਦੇ। ਡਰਪੋਕ ਲੋਕ ਆ, ਛਿੱਤਰ ਦੇ ਯਾਰ ਲੋਕ ਆ, ਛਿੱਤਰ ਦੇ ਯਾਰ।
ਸਹੀ ਗੱਲ ਆ।
ਇੱਕ ਉੱਠਦਾ ਤਕਦੀਰ ਨੂੰ ਬਦਲਣ ਤੇ ਸਿਸਟਮ ਨਾਲ ਮੱਥਾ ਲਾਉਂਦਾ। ਕੋਈ ਕਹਿੰਦਾ ਚਵਲਾਂ ਮਾਰਦਾ, ਕੋਈ ਕਹਿੰਦਾ ਜਵਾਕ ਮਰਾ ਦੂਗਾ, ਕੋਈ ਕਹਿੰਦਾ ਕਿਵੇਂ ਕਰ ਦੂਗਾ। ਇਹ ਜੋ ਤੁਸੀਂ ਫਿਕਰ ਕਰਦੇ ਆ ਤੁਹਾਡੇ ਜਵਾਕ ਮਰਾ ਦੂਗਾ ਜਾਂ ਐਂ ਕਰ ਦੂਗਾ, ਤੁਸੀਂ ਇਹਦਾ ਚੀਜ਼ ਵੇਖੋ ਵੀ ਸਿਸਟਮ ਨਾਲ ਮੱਥਾ ਲਾਉਂਦਾ, ਅਸੀਂ ਇਹਦੀ ਸਪੋਰਟ ਕਰੀਏ। ਏਕੇ ਨਾਲ ਹੀ ਸਭ ਕੁਝ ਬਣਨਾ ਨਾ।
ਬਿਲਕੁਲ।
ਸਾਡਾ ਪੰਥ, ਸਾਡਾ ਕੌਮ, ਸਾਡਾ ਅੱਜ ਦੇ ਸਮੇਂ ਦੇ ਵਿੱਚ ਹਾਰਨ ਦਾ ਕਾਰਨ ਇਹੀ ਰਿਹਾ ਨਾ, ਸਾਡੇ ਜਿਹੜੇ ਮੋਢੀ ਆ ਉਹ ਤਾਂ ਸਰਕਾਰਾਂ ਦੇ ਨਾਲ ਜੱਫੀਆਂ ਪਾ ਕੇ ਖੜੇ ਆ। ਜਿਹੜੇ ਅਸਲੀ ਹੱਕ ਸੱਚ ਲਈ ਲੜਦੇ ਆ ਉਹਨਾਂ ਨੂੰ ਤੁੰਨ ਤੁੰਨ ਜੇਲ੍ਹਾਂ ਵਿੱਚ ਠੋਕਿਆ ਗਿਆ, ਜ਼ਹਿਰਾਂ ਪਾ ਪਾ ਉਹਨਾਂ ਨੂੰ ਮਾਰਿਆ ਗਿਆ, ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਨੂੰ ਜਾ ਜਾ ਮਾਰਿਆ ਗਿਆ। ਕੀ ਕਰਦੀ ਹੈ ਕੌਮ? ਕੀ ਕਰਦਾ ਹੈ ਪੰਜਾਬ? ਅੱਜ ਕੀ ਕਰਦੇ ਆ? ਕਰ ਲੈਣ, ਇਹ ਕਰਨਗੇ ਵੀ। ਮੈਂ ਗੱਲ ਕਰਦਾ ਆਪਣੇ ਲੋਕਾਂ ਦੀ, ਆਪਣੀ, ਜਿਹੜੇ ਬੰਦੇ ਨੂੰ ਇਹ ਗੱਲ ਦੀ ਸਮਝ ਆ।
ਸਾਨੂੰ ਮੈਦਾਨ ਚ ਆਉਣਾ ਪੈਣਾ। ਮੇਨ ਮੁੱਢ ਅਸਲ ਜੋ ਤਰੀਕਿਆਂ ਦੀ ਲੜਾਈ ਜੰਗ ਬਣਦੀ ਆ, ਉਸ ਤੇ ਇਕੱਠੇ ਹੋਈਏ। ਜਿਵੇਂ ਮੈਂ ਕਹਿੰਦਾ ਨਾ, ਅਸੀਂ ਕੱਲੇ ਕੱਲੇ ਸਕੂਲ ਜਾ ਕੇ ਦੱਸਾਂਗੇ, ਫਲਾਣੇ ਸਕੂਲ 'ਚ ਨਹੀਂ ਪੰਜਾਬੀ ਪੜਾਉਂਦੇ, ਫਲਾਣੇ ਸਕੂਲ 'ਚ ਕੜਿਆਂ ਤੇ ਪਾਬੰਦੀ ਆ, ਫਲਾਣੇ ਸਕੂਲ 'ਚ ਆਏ ਆ। ਸਾਡਾ ਮੁੱਢ ਕੀ ਆ? ਪੰਜਾਬੀ ਭਾਸ਼ਾ ਨੂੰ ਹਰ ਜਗ੍ਹਾ ਲਾਗੂ ਹੋਵੇ, ਡਾਕਟਰ ਦੇ ਵੀ, ਅਫਸਰ ਦੇ ਵੀ, ਕੋਰਟ 'ਚ ਵੀ, ਆਮ ਲੋਕਾਂ 'ਚ ਵੀ, ਦੁਕਾਨਾਂ ਦੇ ਵੀ ਬੋਰਡ ਹੋਣ। ਸਾਨੂੰ ਕਿਹਨੇ ਮਾਰਿਆ? ਵੈਸਟਰਨ ਕਲਚਰ ਨੇ।
Western culture.
Western culture ਅਪਣਾ ਲਿਆ ਇਹਨਾਂ ਨੇ। ਫੁਕਰੇ ਤੇ ਲਾਈ ਲੱਗ ਲੋਕ, ਫੁਕਰੇ ਤੇ ਲਾਈ ਲੱਗ।
ਸਭ ਤੋਂ ਪੰਜਾਬ ਦੇ ਲੋਕ, ਬਿਲਕੁਲ।
ਦੇਖੋ ਮੈਨੂੰ ਪੰਜਾਬ ਦਾ ਕਿਹੜੀ ਚੀਜ਼ ਜਿੱਤਿਆ ਪੰਜਾਬ? ਉਹ ਮਾਵਾਂ ਅੱਜ ਰੋਂਦੀਆਂ ਫਿਰਦੀਆਂ 84 ਦੇ। ਉਹ ਪੱਤਰਕਾਰ ਇੰਟਰਵਿਊ ਕਰਦੀ ਆ ਇੱਕ ਕੁੜੀ, ਉਹ ਪੱਤਰਕਾਰ ਦੇ ਹੰਝੂ ਨਿਕਲ ਗਿਆ ਕਿ ਮਾਂ ਰੋਂਦੀ ਆ, ਮੇਰੇ ਪੁੱਤ ਨੂੰ ਕਹਿੰਦੀ ਮੇਰੇ ਅੱਖਾਂ ਸਾਹਮਣੇ ਜਲਾਤਾ।
ਦੱਸ।
ਤੇ ਇਹ ਕਿੱਥੇ ਫਿਰਦੇ ਆ? ਇਹ ਫਿਰਦੇ ਆ ਵੋਟਾਂ ਆਉਣ ਵਾਲੀਆਂ, ਐਤਕੀ ਪ੍ਰਧਾਨਗੀ ਲੈਣੀ ਲੈਣੀ ਆ।
ਦੱਸ।
ਇਹਨਾਂ ਦੇ ਤਾਂ ਦੁਰ ਫਿੱਟੇ ਮੂੰਹ ਆ। ਆਪਣੇ ਲਈ ਜੋ ਆਪਾਂ ਗੱਲ ਕਰਦੇ ਆ, ਕਿਵੇਂ ਇਹ ਗੱਲਾਂ ਕਰਨ ਦਾ ਮਤਲਬ ਇਹ ਨਹੀਂਗਾ ਵੀ ਅਸੀਂ ਮਸ਼ਹੂਰ ਹੋਣਾ, ਸਾਡਾ ਜਗਤ 'ਚ ਨਾਂ ਚੱਲੇ, ਸਾਨੂੰ ਕੁਝ ਅਹੁਦੇਦਾਰੀਆਂ ਮਿਲਣ। ਇਹਦਾ ਮਸਲਾ ਸਿੱਧਾ ਜਿਹਾ, ਸਿਸਟਮ ਨੂੰ ਵੰਗਾਰ ਆ। ਅਸੀਂ ਆਪਸੀ ਵਾਰਤਾ ਕਰਕੇ, ਵਾਰਤਾਲਾਪ ਕਰਕੇ ਇਕੱਠੇ ਹੋ ਕੇ ਸਿਸਟਮ ਦੇ ਵਿਰੁੱਧ ਜੰਗ ਵਿੱਢੀਏ ਅੱਜ। ਬੰਦੀ ਸਿੰਘ ਅਸੀਂ ਕਾਹਦੇ ਰਿਹਾਅ ਕਰਾਉਣੇ ਸੀ? ਅਸੀਂ ਤਾਂ ਹੋਰ ਬੰਦੀ ਸਿੰਘ ਬਣਾਤੇ। ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਆ, ਅਸੀਂ ਸਾਰੇ ਹੀ ਹੱਕ 'ਚ ਆ। ਮੈਂ ਤਾਂ ਗਿਣਦਾ ਹੁੰਦਾ ਵੀ ਉਹਦੇ ਨਾਲ ਦਾ ਕੋਈ ਸਾਡੇ ਕੋਲੇ ਸਮਝਦਾਰ ਅਕਲਮੰਦ ਬੰਦਾ ਤੇ ਐਡਾ ਸਿਸਟਮ ਨੂੰ ਚੈਲੰਜ ਕਰਨ ਵਾਲਾ ਬੰਦਾ ਹੀ ਹੈ ਨਹੀਂ ਸੀ ਹੁਣ ਤੱਕ। ਹੁਣ ਹੈਗਾ ਸੀ ਕੋਈ ਸਿਸਟਮ ਦੇ ਵਿੱਚ?
ਨਹੀਂ।
ਪਰ ਉੱਥੇ ਮੈਂ ਉਹਨਾਂ ਨੂੰ ਇਹ ਗੱਲ ਕਰਦਾ, ਜਿੱਥੇ ਉਹਨਾਂ ਨੂੰ ਪੁਲਿਸ ਨੇ ਘੇਰਾ ਪਾਇਆ ਸੀ, ਉਹਨਾਂ ਦਾ ਉੱਥੇ ਫਰਜ਼ ਬਣਦਾ ਸੀ ਵੀ ਫਾਇਰ ਮਾਰਾਂਗੇ ਅੱਗੋਂ ਸਿੱਧੇ ਤੁਹਾਡੇ, ਵੀ ਸਾਡੇ ਨਾਲ ਦੋ ਟੁੱਕ ਗੱਲ ਕਰੋ, ਅਸੀਂ ਆਹ ਮੰਗਾਂ ਲਈ ਤੇ ਆਹ ਹੱਕਾਂ ਲਈ ਖੜੇ ਆ। ਇੱਥੇ ਉਹ ਕਾਹਤੋਂ ਹਾਰੇ? ਔਰ ਨਹੀਂ ਉੱਠਦੇ ਮਰੇ ਜ਼ਮੀਰਾਂ ਵਾਲੇ। ਕਮੈਂਟਾਂ ਦੇ ਸਵਾਦ ਲੈਂਦੇ ਆ, ਕਮੈਂਟ ਕਰਦੇ ਆ। ਕੁੱਲੜ ਪੀਜ਼ਾ ਵਾਲਿਆਂ ਨੂੰ ਇੰਟਰਵਿਊ ਕਰਦੇ ਆ ਬੇਸ਼ਰਮ ਲੋਕ। ਰਾਜ ਭਾਲਦੇ ਆ, ਰਾਜ।
ਨਹੀਂ ਤੇ ਫਿਰ ਉਹਦੇ ਵਿੱਚ ਹੀ ਬਈ ਫਿਰ ਕਵਾਤਰਾ ਵੀ ਆਉਂਦਾ, ਉਹ ਕਿਉਂ ਇੰਟਰਵਿਊ ਕਰੀ ਬੈਠਾ ਉਹਦੇ
ਜਿਹੜਿਆਂ ਨੇ ਜੇ ਉਹਨਾਂ ਦਾ ਪਤਾ ਹੀ ਆ ਸਭ ਨੂੰ, ਕਿਸੇ ਦਾ ਕਿਸੇ ਬਾਰੇ ਦੱਸਣਾ ਸਭ ਨੂੰ ਪਤਾ ਹੀ ਆ, ਕੋਈ ਜ਼ਰੂਰੀ ਨਹੀਂਗਾ, ਹਰੇਕ ਨੂੰ ਹਰੇਕ ਦੀ ਜੱਜਮੈਂਟ ਹੈਗੀ ਆ।
ਦੱਸ ਯਾਰ ਵੀ ਤੂੰ ਉਹਨੂੰ ਬਿਠਾਈ ਬੈਠਾ
ਮਸਲਾ ਕੀ ਆ ਵੀ ਅਸੀਂ ਕਮੈਂਟਾਂ ਤੱਕ ਨਾ ਕਾਬਜ ਰਹੀਏ। ਕਮੈਂਟਾਂ ਤੱਕ ਕਾਬਜ ਰਹਿ ਕੇ ਸਾਨੂੰ ਕੱਖ ਨਹੀਂ ਮਿਲਣਾ। ਅਸੀਂ ਚਾਰ ਜੁੜਦੇ ਆ, ਜੇ ਇੱਕ ਘਟੀਆ ਕਮੈਂਟ ਕਰਕੇ ਉਹ ਬੰਦਾ ਇਹ ਸੋਚਿਆ ਕਰੇ ਵੀ 10 ਬੰਦੇ ਆਹ ਗੱਲ ਕਰੀ ਜਾਂਦੇ, ਮੈਂ ਇੱਕ ਘਟੀਆ ਕਮੈਂਟ ਕਰੀ ਜਾਂਦਾ, ਨਾਲੇ ਮੇਰੀ ਗੱਲ ਦਾ ਵੀ ਕੋਈ ਮਤਲਬ ਨਹੀਂਗਾ। ਤੁਸੀਂ ਦਸਾਂ ਨੇ ਉਹ ਘਟੀਆ ਕਮੈਂਟ ਨੂੰ ਫੋਲੋ ਕਰ ਲੈਣਾ, ਅਸਲੀ ਗੱਲ ਨੂੰ ਨਹੀਂ ਫੋਲੋ ਕਰਨਾ।
ਬਿਲਕੁਲ,
ਜ਼ੁਬਾਨੀ ਸਾਡੀ ਖਾਈ ਤੁਰੇ ਜਾਂਦੇ ਆ। ਕਿਹੜਾ ਮਸਲਾ ਹੱਲ ਹੋਇਆ? ਸਰਕਾਰ ਥੋੜਾ ਡੱਕਾ ਨਹੀਂ ਕਰਦੀ। ਅੱਜ ਮੈਂ ਗੱਲ ਕਰਦਾ, ਸਾਡੇ ਕਿਸਾਨ ਆ, ਧਰਨਾ ਲਾਈ ਬੈਠੇ ਆ ਗੰਨੇ ਲਈ, ਫਸਲਾਂ ਲਈ, MSP ਲਈ, ਕਿਸੇ ਲਈ ਵੀ ਧਰਨਾ ਲਾਈ ਬੈਠੇ ਨਾ।
ਹਾਂ।
ਇਹ ਰਾਜਸਥਾਨ ਤੇ ਛੱਤੀਸਗੜ੍ਹ 'ਚ ਪ੍ਰਚਾਰ ਕਰਦਾ ਫਿਰਦਾ, ਉੱਥੇ ਜਾ ਕੇ ਇਹਨੂੰ ਦੱਸੋ ਇਹਦੀ ਹਕੀਕਤ ਸਾਰੀ ਜਨਤਾ ਨੂੰ ਵੀ ਇਹ ਤੁਹਾਡੇ ਐਵੇਂ ਲੰਡੂ ਪ੍ਰਚਾਰ ਕਰਦਾ ਫਿਰਦਾ, ਅਸੀਂ ਪੰਜਾਬ ਚੋਂ ਆਏ ਤੇ ਆਹ ਕੋ ਕਰੀ ਜਾਂਦਾ। ਐਡਾ ਗੁਰਦਾ ਕੌਣ ਰੱਖੇ? ਕਿਉਂ ਮੈਚ ਤਾਂ ਖੇਡਣਾ ਰਲ ਕੇ, ਮੈਚ ਤਾਂ ਫਰੈਂਡਲੀ ਖੇਡਣਾ ਨਾ, ਬੇਵਕੂਫ ਦੂਜਿਆਂ ਨੂੰ ਬਣਾਉਣਾ। ਆਉਣ ਵਾਲੇ ਸਮੇਂ ਦਾ ਪਤਾ ਤੁਸੀਂ ਦੇਖ ਲਿਓ, ਇਹ ਥੋੜਾ ਚਾਨਣ ਗਿਆਨ ਹੁੰਦਾ, ਧਿਆਨ ਲਾਉਣਾ ਪੈਂਦਾ। ਸੋ ਬਹੁਤ ਬੰਦਿਆਂ ਨੂੰ ਨੌਲੇਜ ਆ, ਆਪਣੇ ਤੋਂ ਵੀ ਵੱਡੇ ਵੱਡੇ ਬੰਦੇ ਪਏ ਆ। 2027 ਚ ਇਹ ਪੰਜਾਬ 'ਚ ਵੀ ਇਹ ਆਖਰੀ ਹੀ ਸਰਕਾਰ ਆ। ਹੋਰ ਲੀਡਰਸ਼ਿਪ ਸੋਚੀ ਬੈਠੀ ਨਾ ਇਹ ਸਰਕਾਰ ਬਣਾ ਦਿਆਂਗੇ 27 ਤੋਂ ਬਾਅਦ, ਭੁਲੇਖਾ। ਇੱਥੇ ਖਾਲਸਾ ਖੁਦ ਆਪਦੇ ਫੈਸਲੇ ਲਊਗਾ। ਇਹ ਹੋਊਗਾ, ਹਕੀਕੀ ਹੋਊਗਾ। ਇਹ ਲਾਸਟ ਸਰਕਾਰ ਆ। ਕਿਉਂ ਹਜੇ ਤਾਂ ਤੁਸੀਂ